ਸਾਥੋਂ ਗਲਤੀ ਕੀ ਹੋ ਗਈ ਹੈ, ਪਰਮਾਤਮਾ ਨੇ ਐਡੀ ਸਾਥੋਂ ਸਾਡੇ 'ਤੇ ਕਰੋਪੀ ਕੀਤੀ ਹੈ, ਉਹਨਾਂ ਨੂੰ ਖੋਹ ਲਿਆ। ਸੁਰਜੀਤ ਪਾਤਰ ਪੈਦਾ ਬਹੁਤ ਲੋਕ ਹੁੰਦੇ ਨੇ, ਪਰ ਸੁਰਜੀਤ ਪਾਤਰ ਬਣਨਾ ਬਹੁਤ ਮੁਸ਼ਕਿਲ ਹੈ। ਜਿਹੜੀ ਇਹ ਮਿਲਣੀ ਸੀ ਨਾ, ਇਹ ਐਸੀ ਮਿਲਣੀ ਸੀਗੀ ਜਿਵੇਂ ਭਰਾਵਾਂ ਦੀ ਮਿਲਣੀ ਹੁੰਦੀ ਹੈ, ਇਹ ਐਸੀ ਮਿਲਣੀ ਸੀਗੀ ਜਿਵੇਂ ਦੋ ਸੰਗੀਤਕਾਰ ਤੇ ਸਾਹਿਤਕਾਰ ਦੀ ਮਿਲਣੀ ਹੁੰਦੀ ਹੈ। ਆਹ ਫੋਟੋ ਆ ਉਹ
ਲੇਟੈਸਟ ਤਸਵੀਰ ਹੈ ਇੱਕ ਰਾਤ ਪਹਿਲਾਂ ਦੀ। ਇੱਕ ਰਾਤ ਪਹਿਲਾਂ ਬੈਠ ਕੇ ਦੋਨਾਂ ਨੇ ਰੋਟੀ ਖਾਧੀ, ਮਹਿਫਿਲ ਲਗਾਈ।
ਮੈਂ ਵੀ ਇਹ ਜੜਾ ਕੇ ਰੱਖੂੰਗਾ ਕਿਉਂਕਿ ਮੇਰੀ ਜ਼ਿੰਦਗੀ ਦੀ ਆ ਉਹਨਾਂ ਨਾਲ ਆਖਰੀ ਮੁਲਾਕਾਤ ਤੇ ਆਖਰੀ ਵਕਤ ਦੀਆਂ ਕੁਝ ਗੱਲਾਂ, ਆਖਰੀ ਵਕਤ ਦੀਆਂ ਫੋਟੋ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਸੁਰਜੀਤ ਪਾਤਰ ਜੀ ਦੇ ਅੰਤਿਮ ਸੰਸਕਾਰ ਤੇ ਹਰ ਕਿਸੇ ਦੀ ਅੱਖਾਂ ਨਮ ਨਜ਼ਰ ਆ ਰਹੀਆਂ ਨੇ, ਉੱਥੇ ਹੀ ਮੁਹੰਮਦ ਸਦੀਕ ਜੀ ਸਾਡੇ ਨਾਲ ਨੇ। ਤਾਂ ਸਰ, ਜਿਨ੍ਹਾਂ ਨਾਲ ਬਹਿ ਕੇ ਰੋਟੀ ਖਾਧੀ ਇੱਕ ਰਾਤ ਪਹਿਲਾਂ, ਅੱਜ ਉਹਨਾਂ ਦੇ ਅੰਤਿਮ ਸੰਸਕਾਰ ਤੇ ਆਏ।
ਹਾਲਾਤ ਐਸੇ ਨੇ, ਕੁਝ ਕਹਿਣ ਦੇ ਯੋਗ ਨਹੀਂ ਰਹਿ ਸਕੇ ਅਸੀਂ, ਕਿਉਂਕਿ ਬਹੁਤ ਬੜਾ ਸਦਮਾ ਹੈ। ਇਹ ਸਦਮਾ ਇਸ ਕਰਕੇ ਵੀ ਹੈ, ਨਾ ਉਹ ਬਿਮਾਰ ਸੀਗੇ, ਨਾ ਉਹਨਾਂ ਦਾ ਕੁਛ ਦੁਖਦਾ ਸੀਗਾ। ਉਹਨਾਂ ਨੇ ਸ਼ਾਮ ਨੂੰ ਆਪਣੀਆਂ ਪਿਆਰੀਆਂ ਗਜ਼ਲਾਂ ਸੁਣਾਈਆਂ, ਹਾਂਜੀ, ਸਾਨੂੰ ਉਹਨਾਂ ਨੇ ਬੜਾ ਕੁਝ ਦੱਸਿਆ ਵੀ ਸ਼ਬਦਾਂ ਦੇ ਉਚਾਰਨ ਕਿਵੇਂ ਹੁੰਦੇ ਨੇ। ਇਹੀਆਂ ਜਿਹੀਆਂ ਪਿਆਰੀਆਂ ਗੱਲਾਂ ਹੋਈਆਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਪਾਤਰ ਸਾਹਿਬ, ਇਸ ਕਿਸਮ ਦੀ ਮਹਿਫਲ ਇੱਕ ਮਹੀਨੇ ਦੋ ਮਹੀਨੇ ਦੇ ਅੰਦਰ ਲਾ ਦਿਆ ਕਰੋ, ਸਾਨੂੰ ਸਿੱਖਣ ਨੂੰ ਬੜਾ ਕੁਝ ਮਿਲਦਾ, ਵਿਚਾਰ ਵਟਾਂਦਰਾ ਹੋ ਜਾਂਦਾ, ਅਸੀਂ ਵੀ ਜ਼ਿੰਦਗੀ 'ਚ ਤੁਹਾਡੇ ਵਾਂਗੂ ਆਪਣਾ ਨਾਮ ਪੈਦਾ ਕਰ ਲਵਾਂਗੇ। ਇੰਨੀ ਪਿਆਰੀ ਸ਼ਖਸੀਅਤ ਸੀ ਉਹ, ਇੰਨੇ ਪਿਆਰੇ ਸੀਗੇ ਬਈ ਮੇਰੀ ਤਾਂ ਸਮਝ ਤੋਂ ਬਾਹਰ ਹੈ। ਇੱਕ ਲਖਤ ਪਰਮਾਤਮਾ, ਸਾਥੋਂ ਗਲਤੀ ਕੀ ਹੋ ਗਈ ਹੈ, ਪਰਮਾਤਮਾ ਨੇ ਐਡੀ ਸਾਥੋਂ ਸਾਡੇ 'ਤੇ ਕਰੋਪੀ ਕੀਤੀ ਹੈ, ਉਹਨਾਂ ਨੂੰ ਖੋਹ ਲਿਆ। ਇਸ ਵੇਲੇ ਸਾਹਿਤ ਜਗਤ 'ਚ, ਸੰਗੀਤਕਾਰਾਂ 'ਚ ਬਹੁਤ ਬੜਾ ਸਦਮਾ ਹੈ। ਮੈਂ ਸਮਝਦਾ ਪਰਮਾਤਮਾ ਬਲ ਦੇਵੇ ਅਸੀਂ ਇਸ ਸਦਮੇ ਨੂੰ ਸਹਿ ਸਕੀਏ, ਲੇਕਿਨ ਬਹੁਤ ਮੁਸ਼ਕਿਲ ਹੈ। ਸੁਰਜੀਤ ਪਾਤਰ ਪੈਦਾ ਬਹੁਤ ਲੋਕ ਹੁੰਦੇ ਨੇ, ਪਰ ਸੁਰਜੀਤ ਪਾਤਰ ਬਣਨਾ ਬਹੁਤ ਮੁਸ਼ਕਿਲ ਹੈ। ਸੁਰਜੀਤ ਪਾਤਰ ਬਣਨ ਤੋਂ ਵੀ ਮਗਰੋਂ ਏਡੀਆਂ ਉਚਾਈਆਂ 'ਤੇ ਪਹੁੰਚਣਾ ਬਹੁਤ ਮੁਸ਼ਕਿਲ ਹੈ, ਜਿਸਦੀ ਉਚਾਈ 'ਤੇ ਉਹ ਪਹੁੰਚੇ। ਜੋ ਪੰਜਾਬੀ ਮਾਂ ਬੋਲੀ ਨੂੰ ਉਹਨਾਂ ਨੇ ਦਿੱਤਾ, ਇਹ ਹਰ ਇੱਕ ਦੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ। ਹਾਂਜੀ, ਪਰ ਮੈਂ ਸਮਝਦਾ ਵੀ ਸਾਥੋਂ ਵਿਛੜ ਗਏ ਨੇ, ਸਾਨੂੰ ਸਾਰਿਆਂ ਨੂੰ ਬਹੁਤ ਦਿਲੋਂ ਦੁੱਖ ਹੈ, ਸਦਮਾ ਹੈ। ਪਰਮਾਤਮਾ ਕਰੇ ਅਸੀਂ ਇਸ ਸਦਮੇ ਨੂੰ ਬਰਦਾਸ਼ਤ ਕਰ ਚੁੱਕੇ ਹੋ ਜਾਈਏ।
ਤੁਸੀਂ ਕਿਹਾ ਉਹਨਾਂ ਨੂੰ ਕਿ ਮਹਿਫਿਲ ਲਗਾਉਂਦੇ ਰਿਹਾ ਕਰੋ, ਰੱਬ ਨੇ ਜਾਂਦੇ ਜਾਂਦੇ ਮਹਿਫਿਲ ਲਗਵਾਤੀ ਇੱਕ ਰਾਤ ਪਹਿਲਾਂ, ਤੁਸੀਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ।
ਮੈਡਮ, ਮੈਂ ਸੱਚੀ ਗੱਲ ਦੱਸਦਾ, ਮੈਂ ਆਪਣੇ ਆਪ ਨੂੰ ਇਸ ਗੱਲ ਨੂੰ ਖੁਸ਼ਕਿਸਮਤ ਵੀ ਸਮਝਦਾ ਬਈ ਵੈਸੇ ਤਾਂ ਸਾਡਾ ਮੇਲ ਮਿਲਾਪ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਵੇਲੇ ਤੋਂ ਹੈਗਾ ਸੀ, ਹਾਂਜੀ, ਇੱਕ ਦੂਜੇ ਨੂੰ ਮਿਲਦੇ ਵੀ ਸੀਗੇ, ਪਰ ਜਿਹੜੀ ਇਹ ਮਿਲਣੀ ਸੀ ਨਾ, ਇਹ ਐਸੀ ਮਿਲਣੀ ਸੀਗੀ ਜਿਵੇਂ ਭਰਾਵਾਂ ਦੀ ਮਿਲਣੀ ਹੁੰਦੀ ਹੈ, ਇਹ ਐਸੀ ਮਿਲਣੀ ਸੀਗੀ ਜਿਵੇਂ ਦੋ ਸੰਗੀਤਕਾਰ ਤੇ ਸਾਹਿਤਕਾਰ ਦੀ ਮਿਲਣੀ ਹੁੰਦੀ ਹੈ। ਹਾਂਜੀ, ਅਤੇ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ, ਵਿਚਾਰ ਵਟਾਂਦਰਾ ਹੁੰਦਾ ਅਤੇ ਐਡੀ ਖੂਬਸੂਰਤ ਮਿਲਣੀ। ਬਲਕਿ ਮੈਂ ਆਪ ਜੀ ਨੂੰ ਦੱਸਦਾ ਬਈ ਉਸ ਵੇਲੇ ਉਹਨਾਂ ਨੇ ਨਾ, ਜਦੋਂ ਸਾਡੀਆਂ ਗਰੁੱਪ ਫੋਟੋਜ਼ ਹੋ ਰਹੀਆਂ ਸਨ, ਉਸ ਵੇਲੇ ਉਹਨਾਂ ਨੇ ਜਦੋਂ ਫੋਟੋਗ੍ਰਾਫਰ ਬੰਦ ਹੋ ਗਿਆ, ਉਹਨਾਂ ਨੇ ਫੋਟੋਗ੍ਰਾਫਰ ਨੂੰ ਬੁਲਾ ਕੇ ਕਿਹਾ ਬਈ ਯਾਰ, ਮੇਰੀ ਤੇ ਸਦੀਕ ਦੀ ਇੱਕ ਫੋਟੋ ਦੋਹਾਂ ਦੀ ਇਕੱਲਿਆਂ ਦੀ ਖਿੱਚ ਦੇ। ਮੈਂ ਆਪ ਜੀ ਨੂੰ ਫੋਟੋ ਦਿਖਾਉਣਾ, ਆਹ ਫੋਟੋ ਆਹੋ।
ਹਾਂ, ਇਹ ਲੇਟੈਸਟ ਤਸਵੀਰ ਹੈ ਇੱਕ ਰਾਤ ਪਹਿਲਾਂ ਦੀ। ਇੱਕ ਰਾਤ ਪਹਿਲਾਂ ਬੈਠ ਕੇ ਦੋਨਾਂ ਨੇ ਰੋਟੀ ਖਾਧੀ, ਮਹਿਫਿਲ ਲਗਾਈ, ਹੋਰ ਕਲਾਕਾਰ ਵੀ ਉੱਥੇ ਮੌਜੂਦ ਸੀ।
ਸੰਦੀਲਾ ਸਾਹਿਬ, ਜਸਵੰਤ ਸਿੰਘ ਸੰਦੀਲਾ, ਇੱਕ ਮੁੰਡਾ ਪੀਟਰ ਹੈ, ਬਹੁਤ ਅੱਛਾ ਗਾਉਂਦਾ ਉਹ, ਹਾਂਜੀ। ਅਤੇ ਇੱਕ ਕੈਨੇਡਾ ਤੋਂ ਆਏ ਹੋਏ ਸੀਗੇ ਹਰਜਿੰਦਰ ਥਿੰਦ, ਉਹਨਾਂ ਦਾ ਕੈਨੇਡਾ ਦੇ ਵਿੱਚ ਚੈਨਲ ਚੱਲਦਾ, ਰੇਡੀਓ ਚੱਲਦਾ, ਬਹੁਤ ਵਧੀਆ, ਬਹੁਤ ਬੜੇ ਐਂਕਰ ਨੇ, ਹਾਂਜੀ। ਉਹ ਆਏ ਹੋਏ ਸੀਗੇ, ਉਹਨਾਂ ਦੀ ਵਜ੍ਹਾ ਨਾਲ ਹੀ ਇਹ ਮਹਿਫਿਲ ਲੱਗੀ ਸੀ। ਉਹਨਾਂ ਨੇ ਮੈਨੂੰ ਵੀ ਬੁਲਾ ਲਿਆ। ਮੇਰੀ ਖੁਸ਼ਕਿਸਮਤੀ ਵੀ ਮੇਰੇ ਜਾਂਦਿਆਂ ਨੂੰ ਪਾਤਰ ਸਾਹਿਬ ਉੱਥੇ ਬੈਠੇ ਸੀਗੇ। ਫਿਰ ਬੜੀਆਂ ਵੱਡੀਆਂ ਗੱਲਾਂ ਹੋਈਆਂ।
ਤੁਹਾਡੇ ਨਾਲ ਖਾਸ ਤਸਵੀਰ ਖਿਚਵਾਈ ਉਹਨਾਂ ਨੇ ਕਿ ਮੈਂ ਤਾਂ ਸਦੀਕ ਸਾਹਿਬ ਨਾਲ ਮੇਰੀ
ਜੀ ਹਾਂ, ਹਾਂ, ਕਹਿੰਦੇ ਯਾਰ ਮੇਰੀ ਇੱਕ ਫੋਟੋ ਖਿੱਚ ਦੇ। ਮੈਂ ਸਮਝਦਾ ਮੈਂ ਵੀ ਇਹ ਜੜਾ ਕੇ ਰੱਖੂੰਗਾ, ਕਿਉਂਕਿ ਮੇਰੀ ਜ਼ਿੰਦਗੀ ਦੀ ਆਹ ਉਹਨਾਂ ਨਾਲ ਆਖਰੀ ਮੁਲਾਕਾਤ ਅਤੇ ਆਖਰੀ ਵਕਤ ਦੀਆਂ ਕੁਝ ਗੱਲਾਂ, ਆਖਰੀ ਵਕਤ ਦੀਆਂ ਫੋਟੋ ਹੈ। ਮੇਰੀ ਜ਼ਿੰਦਗੀ ਦੀ ਵੀ ਇਹ ਯਾਦਗਾਰ ਹੈ।
ਬਹੁਤ ਖੁਸ਼ਕਿਸਮਤ ਹੋ ਤੁਸੀਂ, ਆਖਰੀ ਵਾਰ ਉਹਨਾਂ ਦੇ ਆ- ਇੱਕ ਰਾਤ ਪਹਿਲਾਂ ਉਹਨਾਂ ਦੇ ਨਾਲ ਸੀ।
ਬਿਲਕੁਲ ਜੀ, ਤੁਸੀਂ ਰਾਤ ਦੀ ਗੱਲ ਕਰਦੇ ਹੋ, ਸਾਡਾ ਸਿਰਫ ਛੇ ਘੰਟੇ ਸੱਤ ਘੰਟੇ ਦਾ ਵਿਛੋੜਾ ਹੈਗਾ। ਗਿਆਰਾਂ ਵਜੇ ਵਿਛੜੇ ਆ, ਸਵੇਰੇ ਮੈਨੂੰ ਸਾਢੇ ਛੇ ਵਜੇ ਫੋਨ ਆ ਗਿਆ ਬਈ ਸੁਰਜੀਤ ਪਾਤਰ ਨਹੀਂ ਰਹੇ, ਅਤੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਵੀ ਆਹ ਕੀ ਹੋ ਗਿਆ।
ਰਾਤੀ ਰੋਟੀ ਖਾਧੀ?
ਹੋਰ ਇਕੱਠੇ ਰੋਟੀ ਖਾਧੀ ਹੈ, ਇਕੱਠੇ ਹੀ ਅਸੀਂ ਜਗਰਾਵਾਂ ਤੋਂ ਆਏ ਵੀ ਹਾਂ ਆਪਣੀ ਆਪਣੀ ਗੱਡੀਆਂ 'ਚ। ਪਰ ਉਹ ਗੱਲ ਸੱਚੀ ਹੈ ਵੀ ਆਦਮੀ ਹੈ ਇੱਕ ਦਮੀ, ਇਸ ਦਮ ਦਾ ਕੋਈ ਭਰੋਸਾ ਨਹੀਂ ਹੈ, ਇਹ ਕਦੋਂ ਚਲਿਆ ਜਾਵੇ, ਕਦੋਂ ਨਿਕਲ ਜਾਵੇ।
ਇੰਡਸਟਰੀ ਨੂੰ ਤਾਂ ਘਾਟਾ ਪਿਆ ਹੀ ਹੈ, ਉੱਥੇ ਤੁਹਾਡਾ ਤਾਂ ਇੱਕ ਭਰਾ ਚਲਾ ਗਿਆ ਜਿਹਦੇ ਨਾਲ ਤੁਸੀਂ ਬਹਿ ਕੇ ਸ- ਸਾਂਝੀਆਂ ਕਰਦੇ ਸੀ ਯਾਦਾਂ।
ਮੈਡਮ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਤੁਸੀਂ ਇਕੱਲੀ ਇੰਡਸਟਰੀ ਦੀ ਗੱਲ ਨਾ ਛੱਡੋ, ਸਾਹਿਤਕਾਰ ਦੁਨੀਆ ਨੂੰ, ਪੰਜਾਬੀ ਪਿਆਰਿਆਂ ਨੂੰ, ਜਿਹੜੇ ਲੋਕ ਪੰਜਾਬ ਨੂੰ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ, ਗਜ਼ਲਾਂ ਸੁਣਨ ਦੇ ਸ਼ੌਕੀਨ ਨੇ, ਗੀਤ ਸੁਣਨ ਦੇ ਸ਼ੌਕੀਨ ਨੇ, ਨਜ਼ਮਾਂ ਪੜ੍ਹਨ ਦੇ ਸ਼ੌਕੀਨ ਨੇ, ਉਹਨਾਂ ਲੋਕਾਂ ਨੂੰ ਬਹੁਤ ਬੜਾ ਧੱਕਾ, ਬਹੁਤ ਬੜਾ ਸਦਮਾ ਪਹੁੰਚਿਆ, ਕਿਉਂਕਿ ਇਹੀਆਂ ਜਿਹੀਆਂ ਹਸਤੀਆਂ ਹਮੇਸ਼ਾ ਨਹੀਂ ਪੈਦਾ ਹੁੰਦੀਆਂ। ਹਜ਼ਾਰੋਂ ਸਾਲ ਨਰਗਿਸ ਆਪਣੀ ਬੇਨੂਰੀ ਪੇ ਰੋਤੀ ਹੈ। ਹਜ਼ਾਰੋਂ ਸਾਲ ਨਰਗਿਸ, ਨਰਗਿਸ ਦਾ ਜਿਹੜਾ ਫੁੱਲ ਹੁੰਦਾ ਨਾ, ਉਹ ਬਹੁਤਾ ਖੂ ਮੇਰੇ ਵਾਂਗੂ ਬਹੁਤਾ ਖੂਬਸੂਰਤ ਨਹੀਂ ਹੁੰਦਾ ਹੈ, ਪਰ ਉਹਨੂੰ ਦੇਖਣ ਵਾਲੇ ਅਸ਼ਸ਼ ਕਰ ਉੱਠਦੇ ਨੇ। ਤੇ ਇਸ ਕਰਕੇ ਕਿਸੇ ਨੇ ਸ਼ੇਰ ਲਿਖਿਆ ਵੀ हज़ारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਦੀਦਾਵਰ ਕਹਿੰਦੇ ਨੇ ਪਾਰਖੂ ਨੂੰ, ਜਿਹਦੀਆਂ ਅੱਖਾਂ ਪਰਖ ਵਾਲੀਆਂ ਹੋਣ। ਉਹ ਇਕੱਲਾ ਚਮਨ ਮੇ, ਯਾਨੀ ਉਸ ਪਾਰਕ ਦੇ ਵਿੱਚ ਇਕੱਲਾ ਇੱਕ ਬੰਦਾ ਹੁੰਦਾ ਮਾਲੀ, ਜਿਹਦੀ ਪਰਖ ਹੁੰਦੀ ਹੈ ਵੀ ਆਹ ਜਿਹੜਾ ਫੁੱਲ ਹੈ ਨਾ, ਹੈ ਜੀ, ਇਹ ਨਰਗਿਸ ਦਾ ਫੁੱਲ ਹੈ। ਤਾਂ ਇਸ ਕਰਕੇ ਉਹਨਾਂ ਦੀ ਜਿਹੜੀ ਪਛਾਣ ਸੀ, ਉਹ ਪੰਜਾਬੀ ਸਰੋਤਿਆਂ 'ਚ, ਪੰਜਾਬੀ ਸਾਹਿਤਕਾਰਾਂ 'ਚ, ਪੰਜਾਬੀ ਜਗਤ 'ਚ, ਪੰਜਾਬੀਆਂ 'ਚ, ਜਿੱਥੇ ਵੀ ਪੰਜਾਬੀ ਵਸਦੇ ਨੇ, ਦੇਸ਼ ਪਰਦੇਸ ਦੁਨੀਆ ਭਰ ਦੇ ਵਿੱਚ, ਪਾਤਰ ਸਾਹਿਬ ਨੂੰ ਕੌਣ ਨਹੀਂ ਸੀ ਜਾਣਦਾ? ਅੱਜ ਉਹ ਸਾਡੇ ਕੋਲੋਂ ਵਿਛੜ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਜਗ੍ਹਾ ਜਗ੍ਹਾ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਸਾਰਿਆਂ ਨੂੰ ਹੀ ਸਾਨੂੰ ਇਸ ਸਦਮੇ ਤੋਂ ਉਹ ਉੱਠਣ ਦਾ ਪਰਮਾਤਮਾ ਤਾਕਤ ਦੇਵੇ, ਬਸ ਇਹੀ ਕਹਿ ਸਕਦਾ।
ਤਾਂ ਬਿਲਕੁਲ ਹਰ ਕਿਸੇ ਦੀ ਅੱਖਾਂ 'ਚ ਨਮ ਨਜ਼ਰ ਆ ਰਹੀਆਂ ਹਨ। ਇੱਕ ਰਾਤ ਪਹਿਲਾਂ ਬੈਠ ਕੇ ਦੋਵਾਂ ਨੇ ਰੋਟੀ ਖਾਧੀ ਤੇ ਅਗਲੇ ਦਿਨ ਸਵੇਰੇ ਸਾਢੇ ਛੇ ਵਜੇ ਫੋਨ ਆ ਗਿਆ ਕਿ ਪਾਤਰ ਸਾਹਿਬ ਨਹੀਂ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ।